jalandhar ਦੇ ਵਿੱਚ ਦੁਸ਼ਟ ਵੱਲੋਂ ਜਿਹੜੀ ਘਟੀਆ ਗੱਲ ਕੀਤੀ ਗਈ ਹੈ, ਉਸ ਤੋਂ ਬਾਅਦ ਸਾਰੀ ਦੁਨੀਆ ਦੇ ਵਿੱਚ ਜਿੱਥੇ-ਜਿੱਥੇ ਗੱਲ ਪਹੁੰਚੀ, ਸਾਰਿਆਂ ਦਾ ਸਿਰ ਸ਼ਰਮ ਦੇ ਨਾਲ ਝੁਕ ਗਿਆ, ਕਿਉਂਕਿ ਉਸ ਦੁਸ਼ਟ ਨੇ ਜਿਹਨੇ ਇਹ ਕੁਕਰਮ ਕੀਤਾ ਇੱਕ ਬੱਚੀ ਦੇ ਨਾਲ, ਉਹਦਾ ਅੰਮ੍ਰਿਤ ਛਕਿਆ ਹੋਇਆ ਸੀ ਤੇ ਪਹਿਲਾਂ ਉਹ ਵੈਨ ਦਾ ਡਰਾਈਵਰ ਸੀ। ਆਪਦੇ ਖੁਦ ਦੇ ਵੀ ਦੋ ਬੇਟੀਆਂ ਸੀ ਜਿਹਨੇ ਇਹ ਘਟੀਆ ਹਰਕਤ ਕੀਤੀ ਆ। ਇਸ ਦੇ ਨਾਲ ਸਮਾਜਿਕ ਤਾਣਾ ਬਾਣਾ ਕਿਸ ਤਰੀਕੇ ਦੇ ਨਾਲ ਉਲਝ ਗਿਆ, ਇਹ ਸਪਸ਼ਟ ਨਜ਼ਰ ਆ ਰਿਹਾ, ਤੇ ਕਿਵੇਂ ਲੋਕਾਂ ਦੇ ਸਿਰ ਦੇ ਉੱਤੇ ਕਾਮ ਚੜਿਆ ਹੋਇਆ, ਇਹ ਵੀ ਸਪਸ਼ਟ ਨਜ਼ਰ ਆ ਰਿਹਾ। ਬੱਚੀਆਂ ਦਾ ਕਿਵੇਂ ਇੱਥੇ ਲੋਕ ਉਹਨਾਂ ਦੀ ਇੱਜ਼ਤ ਤਾਰ-ਤਾਰ ਕਰਨ ਦੀ ਤਾਕ ਦੇ ਵਿੱਚ ਰਹਿੰਦੇ ਆ, ਇਹ ਵੀ ਸਪਸ਼ਟ ਨਜ਼ਰ ਆ ਰਿਹਾ। ਆਪਾਂ ਵੇਖਿਆ ਕਿ ਆਮ ਤੌਰ ਤੇ ਜਿਹੜੀਆਂ ਔਰਤਾਂ ਜਾਂ ਫਿਰ ਬੱਚੀਆਂ, ਕੁੜੀਆਂ, ਉਹਨਾਂ ਦਾ ਰਾਤ ਨੂੰ ਘਰ ਤੋਂ ਨਿਕਲਣਾ ਥੋੜਾ ਜਿਹਾ ਹਿਚ ਹਿਚਕਾਉਂਦੀਆਂ ਕਿ ਰਾਤ ਦੇ ਹਨੇਰੇ ਦੇ ਵਿੱਚ ਕੋਈ ਘਟੀਆ ਹਰਕਤ ਨਾ ਉਹਨਾਂ ਦੇ ਨਾਲ ਹੋ ਜੇ। ਪਰ ਜੇਕਰ ਚਾਨਣੇ ਦਿਨ ਦੇ ਵਿੱਚ ਤੇ ਉਹ ਵੀ ਗਵਾਂਢੀ ਅਜਿਹੀ ਹਰਕਤ ਕਰ ਦੇਵੇ ਤੇ ਫਿਰ ਇਹ ਬੱਚੀਆਂ ਜਾਣ ਤੇ ਜਾਣ ਕਿੱਧਰ ਨੂੰ, ਆਪਣੀ ਇੱਜ਼ਤ ਬਚਾਉਣ ਕਿਵੇਂ? ਮਾਪੇ ਵੀ ਚਿੰਤਤ ਆ ਤੇ ਬੱਚੀਆਂ ਵੀ ਚਿੰਤਤ ਆ ਕਿ ਇਹ ਸਾਡੇ ਸਮਾਜ ਦੇ ਵਿੱਚ ਭੇੜੀਏ ਕਿਵੇਂ ਆਪਣਾ ਰੂਪ ਬਦਲ ਕੇ ਰਹਿ ਰਹੇ ਆ। ਇਹ ਸਾਰੀ ਘਟਨਾ ਤੋਂ ਬਾਅਦ ਜਿੱਥੇ ਜਿਹੜੀ ਆਪਾਂ ਆਖ ਸਕਦੇ ਹਾਂ ਕਿ ਭਰੋਸਾ ਉੱਠਦਾ ਜਾ ਰਿਹਾ ਆਂਢ ਗੁਆਂਢ ਤੋਂ, ਉੱਥੇ ਹੀ ਚਿੰਤਾ ਦਾ ਵਿਸ਼ਾ ਕਿ ਸੁਸਾਇਟੀ ਦੇ ਵਿੱਚ ਅਜਿਹੇ ਲੋਕ ਕਿਵੇਂ ਪਨਪ ਰਹੇ ਆ। ਤੁਹਾਨੂੰ ਦੱਸ ਦਿੰਨੇ ਆ, ਜਿਹੜੇ ਘਟੀਆ ਇਨਸਾਨ ਨੇ ਹਰਕਤ ਕੀਤੀ ਸੀ ਉਹਨੂੰ ਉਹਦੀ ਬਣਦੀ ਸਜ਼ਾ ਕੋਰਟ ਨੇ ਦੇਣੀ ਸੀ, ਪਰ ਪਹਿਲਾਂ ਤਾਂ ਮੁਹੱਲਾ ਵਾਸੀਆਂ ਨੇ ਉਸ ਦਾ ਜਿਹੜਾ ਭੂਤ ਸਵਾਰ ਉਸਦੇ ਸਿਰ ਤੇ ਹੋਇਆ ਸੀ, ਉਹਦਾ ਭੂਤ ਉੱਥੇ ਉਤਾਰਿਆ। ਫੇਰ ਉਸ ਤੋਂ ਬਾਅਦ ਉਸਦੇ ਖੁਦ ਦੇ ਆਪ ਦੋ ਬੱਚੀਆਂ ਤੇ ਸੱਠ ਸਾਲ ਉਮਰ ਸੀ, ਘਰ ਵਾਲੀ ਤੇ ਬੱਚੀਆਂ ਉਹ ਗਈਆਂ ਹੋਈਆਂ ਸੀ ਲੁਧਿਆਣੇ ਮੈਰਿਜ ਦੇ ਉੱਤੇ, ਤੇ ਪਿੱਛੇ ਉਸਦੇ ਸਿਰ ਦੇ ਉੱਤੇ ਐਸੀ ਹਵਸ ਚੜੀ ਕਿ ਉਹਨੇ ਇੱਕ ਮਾਸੂਮ ਬੱਚੀ ਨੂੰ ਆਪਣਾ ਸ਼ਿਕਾਰ ਬਣਾ ਲਿਆ। ਇਹ ਵੀ ਤੁਹਾਨੂੰ ਦੱਸ ਦਿੰਨੇ ਆ ਕਿ ਉਹ ਜਿਹੜੀ ਛੋਟੀ ਬੱਚੀ ਸੀ ਉਹ ਇਸ ਭੇੜੀਏ ਦੀ, ਜਿਹਨੇ ਹਰਕਤ ਕੀਤੀ ਆ, ਉਹਦੀ ਬੇਟੀ ਦੀ ਸਹੇਲੀ ਸੀ, ਇਹਦੀ ਬੇਟੀਆਂ ਦੇ ਤਰ੍ਹਾਂ ਸੀ ਤੇ ਉਹ ਸਿਰਫ ਆਪਣੀ ਸਹੇਲੀ ਦੇ ਬਾਰੇ ਘਰੇ ਪੁੱਛਣ ਆਈ ਸੀ। ਪਹਿਲਾਂ ਉਸ ਦੇ ਨਾਲ ਕੁਕਰਮ ਕੀਤਾ ਤੇ ਉਸ ਤੋਂ ਬਾਅਦ ਜਦੋਂ ਬੱਚੀ ਨੇ ਰੌਲਾ ਪਾਇਆ ਤੇ ਫੇਰ ਇਹਨੇ ਡਰ ਦੇ ਮਾਰਿਆਂ ਉਸ ਨੂੰ ਉਸ ਦੇ ਮੂੰਹ ਦੇ ਵਿੱਚ ਕੱਪੜਾ ਪਾ ਕੇ ਤੇ ਉਸ ਦਾ ਗਲਾ ਘੁੱਟ ਦਿੱਤਾ। ਤੁਹਾਨੂੰ ਦੱਸ ਦਿੰਨੇ ਆ ਕਿ ਉਸ ਦੀ ਬੱਚੀ ਨੇ ਇਹ ਗੱਲ ਆਖੀ ਆ ਕਿ ਮੈਨੂੰ ਹੁਣ ਇਸ ਨੂੰ ਪਿਤਾ ਕਹਿੰਦਿਆਂ ਵੀ ਸ਼ਰਮ ਆਉਂਦੀ ਆ, ਇਸ ਨੂੰ ਇਸ ਦੀ ਬਣਦੀ ਸਜ਼ਾ ਇਸ ਨੂੰ ਗੋਲੀ ਮਾਰ ਦੇਣੀ ਚਾਹੀਦੀ।